ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ, ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਕਿ ਚੰਗੀਆਂ ਚੰਗੀ ਨਸਲ ਦੀਆਂ ਗਾਈਆਂ ਦੇ ਟੌਪਿਕ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਉਹ ਆਪਾਂ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਹਾਂ, ਜਿਵੇਂ ਕਿ ਬਰੀਡ ਦੋਗਲੀ ਗਾਂ, ਜਰਸੀ ਗਾਂ, ਸਾਹੀਵਾਲ, ਐਚ ਐਫ ਗਾਂ। ਹੁਣ ਇਹਨਾਂ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਜਾਣੇ ਆਂਗੇ, ਜਿਵੇਂ ਕਿ ਇੱਕ ਆਪਾਂ ਦੋਗਲੀ ਗਾਂ ਲੈਣੀ ਆ। ਦੋਗਲੀ ਗਾਂ ਭਾਈ ਆਪਾਂ ਨੂੰ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਗਾਂ ਮਿਲ ਜਾਂਦੀ ਆ, ਤੇ ਜਿਹਦੇ ਆਪਾਂ ਦੁੱਧ ਦੀ ਗੱਲ ਕਰੀਏ ਤੇ ਦੁੱਧ ਉਹ ਪੰਦਰਾਂ ਸੋਲਾਂ ਕਿਲੋ ਦੇ ਕਰੀਬ ਕਰੀਬ ਉਹ ਆਪਾਂ ਨੂੰ ਦੁੱਧ ਦੇ ਦਿੰਦੀ ਆ। ਤੇ ਦੂਜੇ ਤੇ ਆ ਜਾਈਏ ਆਪਾਂ ਜਰਸੀ ਗਾਂ। ਜਰਸੀ ਗਾਂ ਆਪਾਂ ਨੂੰ ਜਿਵੇਂ ਇਹਦੇ ਨਾਲੋਂ ਥੋੜ੍ਹੀ ਹਾਈ ਕੁਆਲਿਟੀ ਦੇ ਵਿੱਚ ਮਿਲ ਜਾਂਦੀ ਆ, ਜਿਵੇਂ ਸੱਠ ਹਜ਼ਾਰ, ਤੇ ਥੋੜ੍ਹਾ ਜਿਹਾ ਦੁੱਧ ਵੀ ਇਹਦੇ ਨਾਲੋਂ ਲੰਮਾ ਸਮਾਂ ਦੇ ਦਿੰਦੀ ਆ। ਤੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਉਹ ਪੰਦਰਾਂ ਤੋਂ ਅਠਾਰਾਂ ਲੀਟਰ ਵੀ ਆਪਾਂ ਨੂੰ ਦੁੱਧ ਦੇ ਦਿੰਦੀ ਆ। ਜੇ ਉਦੋਂ ਬਾਅਦ ਫਿਰ ਆ ਜਾਈਏ ਸਾਹੀਵਾਲ ਗਾਂ। ਸਾਹੀਵਾਲ ਗਾਂ ਜੇ ਆਪਾਂ ਪਿਓਰ ਗਾਂ ਲਵਾਂਗੇ ਸਾਹੀਵਾਲ, ਔਰ ਸੀਲ ਠੰਡੀ ਹੋਊਗੀ ਔਰ ਨਸਲ ਤੇ ਕੁਆਲਿਟੀ ਹੋਊਗੀ ਔਰ ਦੁੱਧ ਦੇਣ ਦੀ ਸਮਤਾ ਵੱਧ ਹੋਊਗੀ ਤੇ ਔਰ ਫੈਂਟ ਦੀ ਵੀ ਸਮਤਾ ਵੱਧ ਹੋਊਗੀ। ਫਿਰ ਉਦੋਂ ਬਾਅਦ ਆ ਜਾਈਏ ਜੋ ਪੰਜਾਬ ਦੇ ਵਿੱਚ ਅੱਜ ਕੱਲ੍ਹ ਇਹ ਐਚ ਐਫ ਗਾਈਆਂ ਚੱਲਦੀਆਂ, ਉਹ ਭਾਈ ਗਾਈਆਂ ਜਿਵੇਂ ਆਪਾਂ ਸੱਠ ਹਜ਼ਾਰ ਤੋਂ ਲਾ ਕੇ ਚੰਗੀ ਗਾਂ ਲੈਣੀ ਆ, ਕਿਸ ਵੀਰ ਫਾਰਮ ਵਾਲੇ ਨੇ, ਮੇਰੇ ਵੀਰ ਭਰਾ ਨੇ ਚੰਗੀ ਗਾਂ ਲੈਣੀ, ਉਹ ਸੱਠ ਹਜ਼ਾਰ ਤੋਂ ਲੈ ਕੇ ਤੇ ਉਹਦਾ ਐਂ ਲਾ ਲਈਏ ਵੀ ਇੱਕ ਲੱਖ ਵੀਹ ਹਜ਼ਾਰ ਤੱਕ ਵੀ ਆਪਾਂ ਨੂੰ ਗਾਈਆਂ ਦੇ ਰੇਟ ਚੱਲ ਜਾਂਦੇ ਆ। ਜੇ ਉਹਦੇ ਦੁੱਧ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਵੀਹ ਤੋਂ ਪੰਤਾਲੀ ਲੀਟਰ ਦੇ ਤੱਕ ਵੀ ਇਹ ਗਾਈਆਂ ਆਪਣੀਆਂ ਦੁੱਧ ਦਿੰਦੀਆਂ ਹੈਗੀਆਂ। ਔਰ ਐਚ ਐਫ ਗਾਂ ਲੰਮੇ ਸਮੇਂ ਦੇ ਤੱਕ ਦੁੱਧ ਦਿੰਦੀ ਆ ਔਰ ਸੀਲ ਠੰਡੀ ਔਰ ਪੂਰੀ ਕੁਆਲਿਟੀਦਾਰ, ਬਿਲਕੁਲ ਓਕੇ ਦੀ ਰਿਪੋਰਟ ਹੁੰਦੀ ਹੈ ਇਹਦੀ, ਨਾ ਕੋਈ ਲੱਤ ਮਾਰਨੀ ਨਾ ਹੋਰ। ਤੇ ਬਿਲਕੁਲ ਇਹ ਤਿੰਨਾਂ ਗਾਈਆਂ ਦੇ ਨਾਲੋਂ ਬਿਲਕੁਲ ਇਹ ਸਹੀ ਆ। ਬਸ ਪ੍ਰੋਬਲਮ ਇਹਨਾਂ ਦੀ ਇੱਕ ਇੱਕ ਪ੍ਰੋਬਲਮ ਹੈ ਐਚ ਐਫ ਦੀ, ਅਗਰ ਕਿਸੇ ਵੀਰ ਭਰਾ ਨੇ ਫੈਂਟ ਤੇ ਕੰਮ ਕਰਨਾ ਹੈ, ਫੈਂਟ ਤੇ ਦੁੱਧ ਪਾਉਣਾ ਹੈ ਡੇਅਰੀ ਫਾਰਮ ਦਾ, ਉਹ ਫੈਂਟ ਤੇ ਦੁੱਧ ਪਾਉਂਦਾ, ਘਰਾਂ ਦੇ ਵਿੱਚ ਨਹੀਂ ਦੁੱਧ ਪਾਉਂਦਾ, ਤਾਂ ਉਹ ਫਿਰ ਕੀ ਕਰੇ, ਜਿਹੜੀਆਂ ਮੇਰੀਆਂ ਤਿੰਨ ਗਾਈਆਂ ਦੱਸੀਆਂ ਹੋਈਆਂ ਹੈਗੀਆਂ, ਦੋਗਲੀ ਗਾਂ, ਜਰਸੀ ਗਾਂ, ਸਾਹੀਵਾਲ ਗਾਂ, ਇਹਨਾਂ ਦੇ ਵਿੱਚੋਂ ਉਹ ਚੁਆਇਸ ਕਰੇ ਤੇ ਇਹ ਗਾਂ ਲੈ ਕੇ ਡੇਅਰੀ ਫਾਰਮ ਦਾ ਆਪਦਾ ਕੰਮ ਤੋਰ ਕੇ ਤੇ ਫੈਂਟ ਤੇ ਦੁੱਧ ਪਾਵੇ। ਜਿਸ ਵੀਰ ਭਰਾ ਨੇ ਘਰਾਂ ਦੇ ਵਿੱਚ ਦੁੱਧ ਪਾਉਣਾ, ਫੈਂਟ ਤੇ ਦੁੱਧ ਨਹੀਂ ਪਾਉਣਾ, ਉਹ ਇਹ ਤਿੰਨੇ ਗਾਈਆਂ ਨਾ ਲਵੇ। ਉਹ ਕਿਹੜੀ ਗਾਂ ਲਵੇ? ਐਚ ਐਫ ਗਾਂ। ਆਮ ਇਹ ਜੇ ਨੋਰਮਲ ਵੀ ਗਾਂ ਲੈਣੀ ਆ ਤੁਸੀਂ, ਜ਼ਿਆਦੇ ਮਹਿੰਗੇ 'ਚ ਨਹੀਂ ਜਾਣਾ, ਤਾਂ ਪੰਜਾਹ ਸੱਠ ਹਜ਼ਾਰ ਦੇ ਵਿੱਚ ਆਪਾਂ ਨੂੰ ਗਾਂ ਮਿਲ ਜਾਂਦੀ ਆ ਜਿਹੜੀ ਵੀਹ ਪੱਚੀ ਲੀਟਰ ਦੁੱਧ ਉਹ ਦਿੰਦੀ ਆਗੀ।
ਇਹ ਪੰਤਾਲੀ ਲੀਟਰ ਤੱਕ ਦੀਆਂ ਮੈਂ ਤਾਂ ਤਾਂ ਲਿਖਿਆ, ਵੱਡੇ ਡੇਅਰੀ ਫਾਰਮ ਵਾਲੇ ਤਾਂ ਮੇਰੇ ਵੀਰ ਵੱਡੇ ਵੱਡੇ ਪੱਧਰ ਤੇ ਹੀ ਜਾ ਕੇ ਲੈਂਦੇ ਆ। ਆਮ ਨਾਰਮਲ ਜੇ ਦੁੱਧ ਪਾਉਣ ਵਾਸਤੇ ਲੈਣਾ, ਫੈਟ ਤੇ ਨਹੀਂ ਪਾਉਣਾ, ਤਾਂ ਤੁਸੀਂ ਭਾਈ ਐਚ ਐਫ ਗਾਂ ਲਓ ਤੇ ਉਹਦੀ ਜਿਹੜੀ ਦੁੱਧ ਦੀ ਸਮਤਾ ਵੀਹ ਤੋਂ ਪੱਚੀ ਲੀਟਰ ਉਹਨਾਂ ਦੀ ਦੁੱਧ ਦੀ ਸਮਤਾ ਹੈ। ਜੇ ਹੁਣ ਆਪਾਂ ਗੱਲ ਕਰੀਏ ਜ਼ਿਆਦਾ ਲੰਮੇ ਸਮੇਂ ਦੇ ਵਿੱਚ ਦੁੱਧ ਦੇਣ ਦੀ, ਤੇ ਇਹ ਤਿੰਨਾਂ ਗਾਈਆਂ ਦੇ ਨਾਲੋਂ ਲੰਮਾ ਸਮਾਂ ਦੁੱਧ ਇਹ ਦਿੰਦੀ ਹੈਗੀ ਐਚ ਐਫ ਗਾਂ। ਅਗਰ ਜੇ ਇਹਦੀ ਆਪਾਂ ਏ ਆਈ ਦੀ ਗੱਲ ਕਰੀਏ, ਦੁਬਾਰੇ ਗੱਭਣ ਦੀ ਗੱਲ ਕਰੀਏ, ਤਾਂ ਫੇਰ ਭਾਈ ਕੀ ਦੇ ਵਿੱਚੋਂ ਆ ਫੇਰ ਆਪਾਂ ਉਤਲੀਆਂ ਜਿਹੜੀਆਂ ਗਾਈਆਂ ਹੈਗੀਆਂ ਇਹ ਰਿਪੀਟਰ ਘੱਟ ਹੁੰਦੀਆਂ, ਐਚ ਐਫ ਗਾਈਆਂ ਹੈਗੀਆਂ ਤਾਂ ਬਹੁਤ ਜ਼ਿਆਦਾ ਰਿਪੀਟਰ ਦੀ ਇਹਦੇ 'ਚ ਸ਼ਿਕਾਇਤ ਆਉਂਦੀ ਆ। ਜਿੰਨੀ ਇਹਦੀ ਦੁੱਧ ਦੀ ਸਮਤਾ ਹੁੰਦੀ ਆ ਉਹਨੇ ਕੀ ਹੁੰਦੇ ਆ, ਜਿਹੜੇ ਇਹਦੇ ਕਣ ਹੁੰਦੇ ਆਗੇ, ਵੀਕਨੈਸ ਹੁੰਦੀ ਆਗੀ, ਉਹ ਦੁੱਧ ਦੇ ਰਾਹੀਂ ਪਸ਼ੂ ਦੀ ਚੱਲ ਜਾਂਦੀ ਆਗੀ। ਉਹ ਫਿਰ ਕੀ ਆ, ਰਿਪੀਟਰ ਪਸ਼ੂ ਉਹ ਹੋ ਜਾਂਦਾ ਹੈਗਾ, ਇਸ ਕਰਕੇ ਉਹਦੀ ਸ਼ਮਤਾ ਓਨੀ ਅੰਦਰ ਨਹੀਂ ਰਹਿੰਦੀ। ਜਿਹੜੀਆਂ ਪੁਰਾਣੇ ਸਮੇਂ ਦੀਆਂ ਇਹ ਗਾਈਆਂ ਹੈਗੀਆਂ, ਆਪਣੀ ਦੋਗਲੀ ਗਾਂ ਹੋ ਗਈ, ਜਰਸੀ ਗਾਂ ਹੋ ਗਈ, ਸਾਹੀਵਾਲ ਗਾਂ ਹੋ ਗਈ, ਇਹ ਇੱਕ ਕੁਦਰਤ ਦਾ ਕਰਿਸ਼ਮਾ ਹੈਗਾ। ਇਹ ਨਾ ਜ਼ਿਆਦਾ ਦੁੱਧ ਦੇਣਗੀਆਂ ਔਰ ਨਾ ਲਿੱਸੀਆਂ ਹੋਣਗੀਆਂ ਤੇ ਨਾ ਰਿਪੀਟਰ ਹੋਣਗੀਆਂ। ਅੱਜ ਆਪਾਂ ਤੁਹਾਨੂੰ ਚਾਰੇ ਗਾਈਆਂ ਦੇ ਬਾਰੇ ਵਿਸਤਾਰ ਦੇ ਵਿੱਚ ਦੱਸਿਆਗਾ। ਜਿਸ ਵੀਰ ਭਰਾ ਨੇ ਇਹਦੇ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਉਹ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ ਹੈਗਾ, ਤੇ ਆਪਣਾ ਜਿਹੜਾ ਫੋਨ ਨੰਬਰ ਹੈਗਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ ਤੇ ਭਾਈ ਕਮੈਂਟ ਕਰਕੇ ਤੁਸੀਂ ਪੁੱਛ ਲਓ। ਜੇ ਕਿਸੇ ਨੇ ਲੈਣੀ ਆਗੀ ਗਾਂ ਤਾਂ ਮੇਰੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋਗੇ। ਅੱਜ ਦਾ ਆਪਣਾ ਵਿਸ਼ਾ ਦੱਸਿਆਗਾ ਚਾਰੇ ਗਾਈਆਂ ਦਾ ਵੀ ਕਿਹੜੀ ਗਾਂ 'ਚ ਆਪਾਂ ਨੂੰ ਮੁਨਾਫਾ ਲੈਣ ਤੇ ਤੇ ਕਿਹੜੀ ਗਾਂ ਦੇ ਨਹੀਂ ਮੁਨਾਫਾ, ਔਰ ਕਿਹੜੀ ਨੇ ਦੁੱਧ ਕਿਸ ਤਰ੍ਹਾਂ ਲੰਮਾ ਦੇਣਾ ਤੇ ਕਿਹੜੀ ਨੇ ਘੱਟ ਦੇਣਾ, ਉਹਦੇ ਬਾਰੇ ਜਾਣਕਾਰੀ ਦੇਣ ਵਾਸਤੇ Gurlabh Singh Bathinda ਦਾ ਵੱਲੋਂ ਬਹੁਤ ਬਹੁਤ ਧੰਨਵਾਦ।